ਵੱਡਾ ਫੈਸਲਾ ਤੇ ਬਹੁਤ ਵਧੀਆ ਫੈਸਲਾ ਲਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਕਿਉਂਕਿ ਜੇ ਐਡੇ ਵੱਡੇ ਰੈਂਕ ਦੇ ਆਫੀਸਰ ਨੂੰ ਸਸਪੈਂਡ ਕੀਤਾ ਗਿਆ ਹੈ ਤੇ ਆਪਣੇ ਆਪ ਜਿਹੜੇ ਛੋਟੇ ਮੁਲਾਜ਼ਮ ਨੇ ਉਹ ਇਸ ਚੀਜ਼ ਦੇ ਵਿੱਚ ਉਹਨਾਂ ਦੇ ਮਨਾਂ ਦੇ ਵਿੱਚ ਡਰ ਰਹੇਗਾ ਕਿ ਐਡੇ ਵੱਡੇ ਆਫੀਸਰ ਦੇ ਉੱਤੇ ਕਾਰਵਾਈ ਹੋ ਸਕਦੀ ਹੈ।
ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਕੀ ਲੱਗਦਾ ਕਿ ਰਿਸ਼ਵਤ ਘਟੇਗੀ?
ਜ਼ਰੂਰ ਜੀ, ਅੱਗੇ ਸਰਕਾਰੀ ਅਫਸਰ ਆਪਣੀ ਮਨਮਾਈ ਮਨਮਾਨੀ ਕਰਕੇ ਕਿਸੇ ਦਾ ਡਰ ਨਹੀਂ ਸਮਝਦੇ, ਹੁਣ ਇਹਦੇ ਹਿਸਾਬ ਨਾਲ ਡਰ ਹੋਏਗਾ।
ਤੇ ਮਾਨ ਸਰਕਾਰ ਜੋ ਕਿ ਸ਼ੁਰੂ ਤੋਂ ਹੀ ਇੱਕੋ ਮਕਸਦ ਲੈ ਕੇ ਚੱਲੀ ਹੈ ਕਿ ਚੇਂਜ ਲਿਆਉਣਾ ਹੈ ਔਰ ਆਮ ਆਮ ਲੋਕਾਂ ਨੂੰ ਸਹੂਲਤ ਦੇਣੀ ਹੈ ਔਰ ਜੋ ਅਫਸਰ ਕਰਪਟ ਨੇ ਉਹਨਾਂ ਨੂੰ ਸੁਧਾਰਨਾ ਹੈ।
ਸਰਕਾਰ ਦਾ ਅ- ਅਗਰ ਇੱਦਾਂ ਦਾ ਉਪਰਾਲਾ ਹੁੰਦਾ ਰਹੇ, ਵੱਡੇ ਵੱਡੀਆਂ ਮੱਛੀਆਂ ਨੂੰ ਫੜਦੇ ਰਹਿਣ ਤੇ ਛੋਟੀਆਂ ਮੱਛੀਆਂ ਬਿਲਕੁਲ ਹੀ ਖਤਮ ਹੋ ਜਾਣਗੀਆਂ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਸ਼ਾਲ ਸ਼ਰਮਾ ਜੀ।
ਅ, ਵਿਸ਼ਾਲ ਜੀ, ਜੋ ਐਸਪੀਐਸ ਪਰਮਾਰ ਨੂੰ ਵਿਜੀਲੈਂਸ ਚੀਫ ਹੈ ਜੋ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ ਰਿਸ਼ਵਤ ਦੇ ਮਾਮਲੇ 'ਚ, ਕੀ ਕਹਿਣਾ ਚਾਹੋਗੇ?
ਬਹੁਤ ਵੱਡਾ ਫੈਸਲਾ ਤੇ ਬਹੁਤ ਵਧੀਆ ਫੈਸਲਾ ਲਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਕਿਉਂਕਿ ਜੇ ਐਡੇ ਵੱਡੇ ਰੈਂਕ ਦੇ ਆਫੀਸਰ ਨੂੰ ਸਸਪੈਂਡ ਕੀਤਾ ਗਿਆ ਹੈ ਤੇ ਆਪਣੇ ਆਪ ਜਿਹੜੇ ਛੋਟੇ ਮੁਲਾਜ਼ਮ ਨੇ ਉਹ ਇਸ ਚੀਜ਼ ਦੇ ਵਿੱਚ ਉਹਨਾਂ ਦੇ ਮਨਾਂ ਦੇ ਵਿੱਚ ਡਰ ਰਹੇਗਾ ਕਿ ਐਡੇ ਵੱਡੇ ਆਫੀਸਰ ਦੇ ਉੱਤੇ ਕਾਰਵਾਈ ਹੋ ਸਕਦੀ ਹੈ ਤੇ ਛੋਟੇ ਲੈਵਲ ਤੇ ਜੋ ਆਫੀਸਰ ਨੇ ਉਹਨਾਂ ਉੱਤੇ ਵੀ ਕਾਰਵਾਈ ਹੋ ਸਕਦੀ ਹੈ। ਇਸ ਨੂੰ ਲੈ ਕੇ ਮੈਂ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਮੈਨੂੰ ਲੱਗਦਾ ਕਿ ਲਗਭਗ ਪੰਜਾਬ ਸਰਕਾਰ ਆਪਣੇ ਵਾਅਦੇ ਪੂਰੇ ਕਰਦੀ ਹੋਈ ਨਜ਼ਰ ਆ ਰਹੀ ਹੈ। ਜਿੰਨੇ ਵੀ ਆਫੀਸਰ ਜਾਂ ਰਿਸ਼ਵਤ ਲੈਂਦੇ ਨੇ, ਜਿੰਨੇ ਵੀ ਮਹਿਕਮਿਆਂ ਦੇ ਨੇ, ਇਸ ਚੀਜ਼ ਨੂੰ ਵੇਖ ਕੇ ਐਡੇ ਵੱਡੇ ਆਫੀਸਰ ਨੂੰ ਜਦੋਂ ਸਸਪੈਂਡ ਕੀਤਾ ਗਿਆ ਤੇ ਬਾਕੀ ਜਿਹੜੇ ਆਫੀਸਰ ਨੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਜ਼ਰੂਰ ਡਰ ਰਹੇਗਾ।
ਕੀ ਲੱਗਦਾ ਇਸ ਨਾਲ ਰਿਸ਼ਵਤਖੋਰੀ ਘਟੇਗੀ?
ਬਿਲਕੁਲ ਜੀ, ਐਡੇ ਵੱਡੇ ਲੈਵਲ ਦੇ ਐਡੇ ਵੱਡੇ ਆਫੀਸਰ ਦੇ ਉੱਤੇ ਐਡੀ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਜਿਹੜੇ ਥੱਲੜੇ ਲੈਵਲ ਤੇ ਲੋਕ ਨੇ ਉਹ ਇਸ ਨੂੰ ਜ਼ਰੂਰ ਵੇਖ ਕੇ ਡਰਨਗੇ, ਪਰ ਜੋ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ।
ਨਾਮ ਜੀ?
ਜਸਕਰਨ ਸਿੰਘ ਜੀ।
ਜਸਕਰਨ ਜੀ, ਐਸਪੀਐਸ ਪਰਮਾਰ ਪੁਲਿਸ ਅਧਿਕਾਰੀ ਨੂੰ ਜੋ ਸਰਕਾਰ ਨੇ ਅ, ਫੈਸਲਾ ਲੈ ਕੇ ਸਸਪੈਂਡ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਫੈਸਲਾ ਜੀ।
ਜੀ।
ਜੋ ਅਫਸਰਾਂ 'ਤੇ ਕਾਰਵਾਈ ਹੋ ਰਹੀ ਆ ਹੁਣ, ਬਹੁਤ ਵਧੀਆ ਕਰ ਰਹੀ ਸਰਕਾਰ। ਇੱਦਾਂ ਜੇ ਅਫਸਰਾਂ 'ਤੇ ਕਾਰਵਾਈ ਹੋਏਗੀ ਤਾਂ ਇੱਦਾਂ ਜਿਹੜੇ ਕਰਪਸ਼ਨ ਕਰਦੇ ਲੋਕ, ਉਹਨਾਂ ਨੂੰ ਡਰ ਹੋਏਗਾ ਵੀ ਸਾਡੇ 'ਤੇ ਵੀ ਕਾਰਵਾਈ ਹੋਏਗੀ।
ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਕੀ ਲੱਗਦਾ ਕਿ ਰਿਸ਼ਵਤ ਘਟੇਗੀ?
ਜ਼ਰੂਰ ਜੀ, ਅੱਗੇ ਸਰਕਾਰੀ ਅਫਸਰ ਆਪਣੀ ਮਨਮਾਈ ਮਨਮਾਨੀ ਕਰਕੇ ਕਿਸੇ ਦਾ ਡਰ ਨਹੀਂ ਸਮਝਦੇ, ਹੁਣ ਇਹਦੇ ਹਿਸਾਬ ਨਾਲ ਡਰ ਹੋਏਗਾ ਜੀ।
ਜੀ। ਪੁਲਿਸ ਦੇ ਅਧਿਕਾਰੀ, ਵੱਡੇ ਅਧਿਕਾਰੀਆਂ ਤੇ ਇਸ ਤਰੀਕੇ ਦੀਆਂ ਕਾਰਵਾਈਆਂ ਹੋ ਰਹੀਆਂ, ਕੀ ਲੱਗਦਾ ਜੋ ਥਾਣਿਆਂ 'ਚ ਛੋਟੇ ਪੁਲਿਸ ਅਧਿਕਾਰੀ ਹੈ ਜੋ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ, ਉਹ ਉਹ ਵੀ ਹੁਣ ਅ, ਨਹੀਂ?
ਉਹੀ ਨਾ ਸਰ, ਇਹ ਤੋਂ ਨਸੀਹਤ ਮਿਲੇਗੀ ਉਹਨਾਂ ਨੂੰ ਵੀ ਸਾਡੇ ਸੀਨੀਅਰ ਨਹੀਂ ਬਖਸ਼ੇ ਗਏ ਤਾਂ ਆਪਾਂ ਕਿੱਥੋਂ ਬਖਸ਼ੇ ਜਾਵਾਂਗੇ। ਇਸ ਕਰਕੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ।
ਨਾਮ ਜੀ ਤੁਹਾਡਾ?
ਪ੍ਰਦੀਪ ਕੁਮਾਰ।
ਅ, ਪ੍ਰਦੀਪ ਜੀ, ਜਿਸ ਤਰੀਕੇ ਐਸਪੀਐਸ ਪਰਮਾਰ ਪੁਲਿਸ ਅਧਿਕਾਰੀ ਨੂੰ ਸਸਪੈਂਡ ਕੀਤਾ ਗਿਆ ਹੈ, ਉਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ, ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ। ਇਸ ਇਸ ਉਪਰਾਲੇ ਨੂੰ ਸਰਕਾਰ ਨੂੰ ਬਹੁਤ ਦੇਰ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ ਕਿ ਜਿਹੜਾ ਕਿ ਹਰ ਥਾਣਿਆਂ ਦੇ ਵਿੱਚ ਜਾਂ ਕੋਈ ਵੀ ਮਹਿਕਮੇ ਦੇ ਵਿੱਚ ਭ੍ਰਿਸ਼ਟਾਚਾਰ ਅਧਿਕਾਰੀ ਨੇ, ਉਹਨਾਂ ਵੱਲ ਠੱਲ੍ਹ ਪੈਣੀ ਚਾਹੀਦੀ ਸੀ। ਜਿਹੜਾ ਅੱਜ ਉਹਨਾਂ ਨੇ ਕਦਮ ਚੁੱਕਿਆ, ਬਹੁਤ ਵਧੀਆ ਕਦਮ ਚੁੱਕਿਆ।
ਕੀ ਲੱਗਦਾ ਕਿ ਐਡੇ ਵੱਡੇ ਪੁਲਿਸ ਅਧਿਕਾਰੀ ਨੂੰ ਅ, ਰਿਸ਼ਵਤਖੋਰੀ ਮਾਮਲੇ 'ਚ ਸਸਪੈਂਡ ਕਰਨ ਤੋਂ ਬਾਅਦ ਹੁਣ ਦੂਸਰੇ ਅਧਿਕਾਰੀ ਜਾਂ ਸਰਕਾਰੀ ਮੁਲਾਜ਼ਮ ਰਿਸ਼ਵਤ ਲੈਣ ਅ, ਨਹੀਂ ਲੈਣਗੇ?
ਬਿਲਕੁਲ ਜੀ, ਦੇਖਿਆ ਜਾਵੇ ਤਾਂ ਜਿੱਦਾਂ ਕਿ ਹੁਣ ਅੱਜ ਬਹੁਤ ਵੱਡੇ ਰੈਂਕ ਦੇ ਸੀ ਜਿਨ੍ਹਾਂ ਨੂੰ ਸਸਪੈਂਡ ਕੀਤਾ, ਇਹਦੇ ਨਾਲ ਕਿ ਜਿਹੜੇ ਛੋਟੇ ਅਧਿਕਾਰੀ ਆ, ਛੋਟੇ ਲੈਵਲ ਦੇ ਜਿਹੜੇ ਲੈਂਦੇ ਨੇ ਪੈਸੇ ਵਗੈਰਾ ਇੱਧਰੋਂ ਉੱਧਰੋਂ, ਕਾਫੀ ਫਰਕ ਪਏਗਾ।
ਸਰ, ਜੋ ਐਸਪੀਐਸ ਪਰਮਾਰ ਵਿਜੀਲੈਂਸ ਦੇ ਚੀਫ ਸੀ, ਉਹਨਾਂ ਨੂੰ ਸਸਪੈਂਡ ਕੀਤਾ ਅ, ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਸਰਕਾਰ ਦਾ ਕਿਸ ਤਰ੍ਹਾਂ ਦਾ ਇਹ ਫੈਸਲਾ ਦੇਖਦੇ ਜੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮਾਨ ਸਰਕਾਰ ਜੋ ਕਿ ਸ਼ੁਰੂ ਤੋਂ ਹੀ ਇੱਕੋ ਮਕਸਦ ਲੈ ਕੇ ਚੱਲੀ ਹੈ ਕਿ ਚੇਂਜ ਲਿਆਉਣਾ ਹੈ ਔਰ ਆਮ ਆਮ ਲੋਕਾਂ ਨੂੰ ਸਹੂਲਤ ਦੇਣੀ ਹੈ ਔਰ ਜੋ ਅਫਸਰ ਕਰਪਟ ਨੇ ਉਹਨਾਂ ਨੂੰ ਸੁਧਾਰਨਾ ਹੈ। ਹੁਣ ਜੇ ਉਹਨਾਂ ਨੇ ਚੰਗੀ ਸੋਚ ਕਰਕੇ ਜਾਂ ਚੰਗੇ ਮਤਲਬ ਆਫੀਸਰ ਦੀ ਸਿਫਾਰਿਸ਼ ਤੇ ਉਹਨਾਂ ਦੀ ਨਾਮਜ਼ਦਗੀ ਕੀਤੀ ਸੀ, ਤੇ ਉਹਨਾਂ ਦੇ ਕੋਈ ਪੁਖਤਾ ਸਬੂਤ ਮਿਲੇ ਹੋਣਗੇ ਤੇ ਉਹਨਾਂ ਨੇ ਉਹਨਾਂ ਨੂੰ ਸਾਈਡਲਾਈਨ ਕੀਤਾ। ਪਰ ਮੈਂ ਇਹ ਬੇਨਤੀ ਕਰੂੰਗਾ ਸਾਰੇ ਅਫਸਰ ਸਾਹਿਬਾਨ ਨੂੰ ਕਿ ਜੇ ਪੰਜਾਬ ਸਰਕਾਰ ਅੱਜ ਦੇ ਜੋ ਪੰਜਾਬ ਦੇ ਹਾਲਾਤ ਖਰਾਬ ਹੋਏ ਉਸ ਨੂੰ ਸੁਧਾਰਨ ਵਾਸਤੇ, ਕਰਪਸ਼ਨ ਨੂੰ ਖਤਮ ਕਰਨ ਵਾਸਤੇ ਜੇ ਤੁਹਾਡੀ ਕਿਤੇ ਡਿਊਟੀ ਲਾ ਰਹੀ ਹੈ ਤੇ ਆਪਾਂ ਉਸ ਡਿਊਟੀ ਨੂੰ ਇਮਾਨਦਾਰੀ ਨਾਲ ਕਰੀਏ, ਨਾ ਕਿ ਆਪਾਂ ਕਿਸੇ ਦੇ ਟਰੈਪ ਦੇ ਵਿੱਚ ਫਸ ਕੇ, ਹੋ ਸਕਦਾ ਉਹਨਾਂ ਦੀ ਗਲਤੀ ਹੈ ਜਾਂ ਨਹੀਂ ਹੈ, ਪਰ ਉਹਨਾਂ ਦਾ ਟਰੈਪ ਲੱਗਾ ਹੋਊਗਾ ਜਾਂ ਕਿਸੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਹੋਊਗੀ ਜਾਂ ਉਹਨਾਂ ਤੋਂ ਕਾਬਲ ਅਫਸਰ ਸਰਕਾਰ ਨੂੰ ਲੱਗਾ ਹੋਊਗਾ ਤੇ ਇਸ ਕਰਕੇ ਹੋ ਸਕਦਾ ਉਹਨਾਂ ਨੂੰ ਚੇਂਜ ਕੀਤਾ ਹੋਵੇ। ਮੈਨੂੰ ਉਹਨਾਂ ਦੇ ਕੇਸ ਬਾਰੇ ਪੂਰਾ ਪਤਾ ਨਹੀਂ ਹੈ, ਪਰ ਪੰਜਾਬ ਸਰਕਾਰ ਦਾ ਇੱਕੋ ਹੀ ਮਕਸਦ ਹੈ ਕਿ ਕਰਪਸ਼ਨ ਫ੍ਰੀ ਪੰਜਾਬ ਬਣਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਸਾਫ਼ ਸਫਾਈ ਦੀ ਮੁਹਿੰਮ ਚੱਲ ਰਹੀ ਹੈ। ਹੁਣ ਵੀ ਅਸੀਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਗੁਰੂ ਘਰ ਦੇ ਬਾਹਰ ਸੇਵਾ ਕਰਨ ਆਏ ਹਾਂ ਔਰ ਮੈਂ ਸਾਰੀ ਸੰਗਤ ਨੂੰ, ਸਾਰੇ ਅਫਸਰ ਸਾਹਿਬਾਨ ਨੂੰ, ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ, ਇਹੀ ਬੇਨਤੀ ਕਰੂੰਗਾ ਹੱਥ ਜੋੜ ਕੇ ਕਿ ਆਪਣਾ ਮਨ ਸਾਫ਼ ਕਰਕੇ, ਆਪਣਾ ਤਨ ਸਾਫ਼ ਕਰਕੇ, ਗੁਰੂ ਘਰ ਦੀ ਦੀ ਸ਼ਰਧਾ ਰੱਖ ਕੇ ਆਪਾਂ ਅੰਮ੍ਰਿਤਸਰ ਸਾਹਿਬ ਨੂੰ, ਆਪਣੇ ਪੰਜਾਬ ਨੂੰ ਬਚਾਈਏ। ਜੋ ਬਾਹਰੀ ਤਾਕਤਾਂ ਸਾਡੇ ਪੰਜਾਬ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਹਨਾਂ ਤੋਂ ਬਚ ਕੇ ਆਪਣੇ ਪੰਜਾਬ ਨੂੰ, ਆਪਣੇ ਪੰਜਾਬੀਅਤ ਨੂੰ ਔਰ ਜੋ ਸਾਡੀ ਨਵੀਂ ਜਨਰੇਸ਼ਨ ਸਾਡੇ ਤੋਂ ਟੁੱਟ ਕੇ ਬਾਹਰ ਜਾ ਰਹੀ ਹੈ ਉਸ ਨੂੰ ਰੋਕਦੇ ਆਪਣੇ ਪੰਜਾਬ ਨੂੰ ਬਚਾਈਏ।
ਅ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਜੀ, ਜਿਸ ਤਰ੍ਹਾਂ ਐਸਪੀਐਸ ਪਰਮਾਰ ਵਿਜੀਲੈਂਸ ਚੀਫ ਨੂੰ ਸਸਪੈਂਡ ਕੀਤਾ ਗਿਆ ਸਰਕਾਰ ਵੱਲੋਂ ਰਿਸ਼ਵਤਖੋਰੀ ਦੇ ਮਾਮਲੇ 'ਚ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵੱਡਾ ਸਰਕਾਰ ਦਾ ਉਪਰਾਲਾ ਹੈਗਾ ਜਿਹੜੇ ਐਡੇ ਵੱਡੇ ਅਫਸਰ ਨੂੰ ਉਹਨਾਂ ਨੇ ਸਸਪੈਂਡ ਕੀਤਾ। ਇਹਨਾਂ ਜਿਹੜੇ ਛੋਟੇ ਅਧਿਕਾਰੀ ਹੈ, ਉਹ ਵੀ ਰਿਸ਼ਵਤ ਲੈਣ ਨੂੰ ਕੰਨੀ ਕਤਰਾਉਣਗੇ ਅਤੇ ਹੋਰ ਵੀ ਕੋਈ ਜਿੰਨੇ ਵੀ ਛੋਟੇ ਮੋਟੇ ਮੁਲਾਜ਼ਮ ਹੈ, ਉਹ ਰਿਸ਼ਵਤ ਨਹੀਂ ਲੈਣਗੇ। ਸਰਕਾਰ ਦਾ ਅ- ਅਗਰ ਇੱਦਾਂ ਦਾ ਉਪਰਾਲਾ ਹੁੰਦਾ ਰਹੇ, ਵੱਡੇ ਵੱਡੀਆਂ ਮੱਛੀਆਂ ਨੂੰ ਫੜਦੇ ਰਹਿਣ ਤੇ ਛੋਟੀਆਂ ਮੱਛੀਆਂ ਬਿਲਕੁਲ ਹੀ ਖਤਮ ਹੋ ਜਾਣਗੀਆਂ।
ਇਸ ਦੇ ਨਾਲ ਆਮ ਲੋਕਾਂ ਨੂੰ ਕਿੰਨੀ ਕੁ ਰਾਹਤ ਮਿਲੇਗੀ ਰਿਸ਼ਵਤਖੋਰੀ ਤੋਂ?
ਆਮ ਲੋਕਾਂ ਨੂੰ ਦੇਖੋ ਜੀ, ਬਹੁਤ ਜ਼ਿਆਦਾ ਰਾਹਤ ਮਿਲੇਗੀ। ਆਮ ਲੋਕੀ ਕੰਮ ਕਰਾਉਣ ਲਈ ਅੱਗੇ ਆਉਣਗੇ। ਜੇ ਐਡੇ ਵੱਡੇ ਅਧਿਕਾਰੀ ਰਿਸ਼ਵਤ ਮੰਗਦੇ ਆ ਤੇ ਆਮ ਬੰਦਾ ਕੰਮ ਕਰਾਉਣ ਲਈ ਅੱਗੇ ਨਹੀਂ ਜਾਂਦਾ। ਵੱਡਾ ਅਧਿਕਾਰੀ ਫੜੇਗਾ, ਆਮ ਬੰਦਾ ਕੰਮ ਕਰਾਉਣ ਲਈ ਅੱਗੇ ਜਾਏਗਾ ਜੀ।
ਵਧੀਆ ਉਪਰਾਲਾ ਸਰਕਾਰ ਦਾ।
ਬਹੁਤ ਵਧੀਆ ਉਪਰਾਲਾ ਕੀਤਾ ਜੀ ਸਰਕਾਰ ਨੇ।
ਪ੍ਰਵੀਨ ਸਹਿਗਲ।
ਅ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਐਸਪੀਐਸ ਪਰਮਾਰ ਦੇ ਉੱਪਰ ਕਾਰਵਾਈ ਹੋਈ ਹੈ ਅ, ਰਿਸ਼ਵਤਖੋਰੀ ਦੇ ਮਾਮਲੇ 'ਚ, ਸਰਕਾਰ ਦਾ ਕਿਸ ਤਰੀਕੇ ਦਾ ਉਪਰਾਲਾ ਹੈ?
ਸਰਕਾਰ ਦਾ ਜਿਹੜਾ ਉਪਰਾਲਾ ਹੈ, ਉਹ ਤਾਂ ਅੱਛਾ ਵਾ, ਲੇਕਿਨ ਇਹਨਾਂ ਨੂੰ ਜਿਹੜੀਆਂ ਚੀਜ਼ਾਂ ਮੇਨ ਮੁੱਦਾ ਜਿਹੜਾ ਹੈ, ਇਹ ਸਾਡੇ ਉੱਪਰ ਜਿਹੜਾ ਹੋ ਰਿਹਾ ਨਾ ਇੱਥੇ ਆਪਣਾ ਜਿਹੜੀ ਆ ਕ੍ਰਾਈਮ ਜਿਹੜਾ ਹੈ, ਕ੍ਰਾਈਮ ਇਸੇ ਕਰਕੇ ਹੀ ਹੋ ਰਿਹਾ। ਅਫਸਰ ਸਾਰੇ ਧਿਆਨ ਦੇਣ ਇਹਨਾਂ ਚੀਜ਼ਾਂ ਵੱਲ ਅਤੇ ਇਹ ਜਿਹੜਾ ਕ੍ਰਾਈਮ ਜੋ ਰੁਕ ਸਕਦਾ।
ਕੀ ਇਹ ਰਿਸ਼ਵਤਖੋਰੀ ਦੇ ਮਾਮਲੇ 'ਚ ਏਡੇ ਵੱਡੇ ਅਧਿਕਾਰੀ ਤੇ ਕਾਰਵਾਈ ਤੋਂ ਬਾਅਦ ਕੀ ਲੱਗਦਾ ਹੈ ਕਿ ਰਿਸ਼ਵਤਖੋਰੀ ਘਟੇਗੀ?
ਦੇਖੋ, ਆਮ ਪਬਲਿਕ ਦੇ ਵਿੱਚ ਇਹੀ ਹੁੰਦਾ ਵਾ ਕਿ ਚਲੋ ਸਰਕਾਰ ਆਈ ਹੈ, ਸਰਕਾਰ ਅੱਛਾ ਕੰਮ ਕਰ ਰਹੀ ਹੈ ਅਤੇ ਸਰਕਾਰ ਨੇ ਵਧੀਆ ਕੰਮ ਕੀਤਾ ਵਾ, ਇਸ ਤਰ੍ਹਾਂ ਦੇ ਉਪਰਾਲੇ ਕਰਨਗੇ ਤਾਂ ਸਰਕਾਰ ਵਾਸਤੇ ਵਧੀਆ ਗੱਲ ਹੈ।
ਹੂੰ ਹੂੰ ਆ ਇਹਦੇ ਨਾਲ ਜਿਹੜੇ ਛੋਟੇ ਅਧਿਕਾਰੀ ਰਿਸ਼ਵਤਾਂ ਲੈਂਦੇ ਸੀ, ਕੀ ਲੱਗਦਾ ਉਹ ਉਹਨਾਂ ਨੂੰ ਵੀ ਠੱਲ ਪਵੇਗੀ?
ਬਿਲਕੁਲ ਬਿਲਕੁਲ, ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਨਾ, ਜਿਹੜਾ ਵੱਡਾ ਅਧਿਕਾਰੀ ਦੇ ਉੱਪਰ ਕਾਰਵਾਈ ਹੋਏਗੀ, ਛੋਟੇ ਅਧਿਕਾਰੀ ਵੈਸੇ ਹੀ ਡਰ ਜਾਣਗੇ।
ਹੂੰ।
ਉਹ ਜਿਹੜਾ ਗਲਤ ਕੰਮ ਕਰਨ ਤੋਂ ਪਹਿਲਾਂ ਸਰਕਾਰ ਦੀ ਜਿਹੜੀ ਹੈ ਉਹ ਤੋਂ ਡਰਨਗੇ।